ਸਤਿ ਸ਼੍ਰੀ ਅਕਾਲ ਜੀ। ਅਸੀਂ ਅੱਜ ਬੈਠੇ ਆ ਮੋਗੇ ਦੇ ਵਿੱਚ ਔਰ ਤੁਸੀਂ ਬਲੀਵ ਕਰਿਓ ਜੇ ਪੂਰੇ ਪੰਜਾਬ ਤੇ ਪੰਜਾਬੀਆਂ ਦਾ ਜੋ ਸਾਰਾ ਵਰਲਡ 'ਚ ਫੈਲੇ ਹੋਏ ਪੰਜਾਬੀ ਨੇ, ਮੈਨੂੰ ਇੱਕ ਖੁਸ਼ੀ ਹੋ ਰਹੀ ਹੈ ਉਹਨਾਂ ਨੂੰ ਦੱਸ ਕੇ ਕਿ ਅਸੀਂ ਪਿੰਡਾਂ 'ਚ ਵੀ ਬਹੁਤ ਗਏ, ਹਰ ਥਾਂ ਤੇ ਗਏ, ਪਿੰਡਾਂ 'ਚ ਇੱਕ ਪੰਚਾਇਤ ਜਾਂ ਇੱਕ ਭਾਈਚਾਰਾ ਜਾਂ ਉਹ ਲੜਨ ਲਈ ਤਿਆਰ ਹੋ ਜਾਂਦੇ ਨੇ। ਅੱਜ ਮੈਂ ਪੰਜਾਬ ਵਾਲਿਆਂ ਨੂੰ ਦੱਸਣਾ ਚਾਹੁੰਦਾ, ਜਿਵੇਂ ਕਿ ਮੋਗੇ ਨੇ ਬਹੁਤ ਸਾਰੀਆਂ ਲੜਾਈਆਂ ਮੋਗੇ ਤੋਂ ਸ਼ੁਰੂ ਹੋਈਆਂ ਤੇ ਫਿਰ ਉਹ ਅੱਗੇ ਤੱਕ ਗਈਆਂ ਔਰ ਜਿੱਤੀਆਂ ਵੀ ਗਈਆਂ। ਅੱਜ ਇੱਕ ਸ਼ਹਿਰੀ ਲੜਾਈ ਮੋਗੇ ਤੋਂ ਸ਼ੁਰੂ ਹੋਈ ਹੈ। ਮੋਗੇ ਦੇ ਵਿੱਚ ਇੱਕ ਸਿਵਲ ਸੁਸਾਇਟੀ ਬਣੀ ਆ। ਅੱਜ ਅਸੀਂ, ਮੈਂ ਤੇ ਲੱਖਾ ਉੱਥੇ ਬੈਠੇ ਹੋਏ ਆ। ਕਿਉਂ ਬੈਠੇ ਹੋਏ ਆ, ਉਹ ਬਾਅਦ ਚ ਜ਼ਿਕਰ ਕਰਦਾ ਹਾਂ। ਅੱਜ ਇੱਕ ਉਸ ਸੁਸਾਇਟੀ 'ਚ ਬੈਠੇ ਹੋਏ ਆ ਜਿਨ੍ਹਾਂ ਨੇ ਇੱਕ ਦਹੀਆ ਲਿਆ ਜਾਂ ਕਹਿ ਲਓ ਇੱਕ ਨਿਸ਼ਚੈ ਕੀਤਾ ਕਿ ਅਸੀਂ ਰਲ ਕੇ ਮੋਗੇ ਦੇ ਮਸਲਿਆਂ ਨੂੰ ਹੱਲ ਕਰਾਂਗੇ ਜਾਂ ਕਰਵਾਵਾਂਗੇ। ਅਸੀਂ ਐਮਐਲਏ ਵੱਲ ਨਹੀਂ ਵੇਖਣਾ, ਅਸੀਂ ਐਮਪੀ ਵੱਲ ਨਹੀਂ ਵੇਖਣਾ, ਅਸੀਂ ਆਪਦੇ ਮੁੱਦਿਆਂ ਨੂੰ ਲਿਖਾਂਗੇ, ਕਲਮਬੱਧ ਕਰਾਂਗੇ, ਲੋਕਾਂ ਨੂੰ ਜਾਗਰਤ ਕਰਾਂਗੇ ਤੇ ਫਿਰ ਉਸੇ ਸ਼ਰਤ ਤੇ ਮੋਗੇ ਦਾ ਐਮਪੀ ਬਣੂਗਾ ਜਾਂ ਐਮਐਲਏ ਬਣੂਗਾ। ਐਮਪੀ ਦਾ ਖੈਰ ਚਲੋ ਫਰੀਦਕੋਟ ਵੱਲੋਂ ਬਣੂਗਾ। ਇਹ ਇਹਨਾਂ ਨੇ ਤੈਅ ਕਰ ਲਿਆ ਔਰ ਇਹ ਪੰਜਾਬ ਦੇ ਵਿੱਚ ਪਹਿਲੀ ਸ਼ੁਰੂਆਤ ਹੈ ਐਕਟਿਵਲੀ। ਬੜੀਆਂ ਸੁਸਾਇਟੀਆਂ ਬਣਦੀਆਂ ਸੀ ਤੇ ਖਤਮ ਹੋ ਜਾਂਦੀਆਂ ਸੀ, ਇਹਨਾਂ ਦੀ ਗਿਣਤੀ ਵੱਧ ਰਹੀ ਹੈ। ਅੱਜ ਚਾਰ ਨੇ। ਡਾਕਟਰ ਸਾਹਿਬ ਦੀ ਬਾਰ੍ਹਵੀਂ ਪੀੜ੍ਹੀ ਇੱਥੇ ਹੈ ਮੋਗੇ 'ਚ ਔਰ ਇਹਨਾਂ ਨੇ ਬਹੁਤ ਦੌਰ ਵੇਖੇ ਨੇ, ਅੱਸੀ ਸਾਲ ਦੇ ਨੇ ਤੇ ਉਸੇ ਤਰ੍ਹਾਂ ਨਾਲ ਸਰਗਰਮ ਨੇ ਤੇ ਸਰਪ੍ਰਸਤੀ ਕਰ ਰਹੇ ਨੇ। ਸੂਦ ਸਾਹਿਬ ਬੈਠੇ ਨੇ ਜਿਨ੍ਹਾਂ ਨੇ, ਮੈਂ ਇੱਕੋ ਗੱਲ 'ਚ ਨਿਬੇੜ ਦਿੰਦਾ ਕਿ ਲੋਹੀਆ ਸਾਹਿਬ ਦੇ ਸ਼ਾਗਿਰਦ ਨੇ, ਲੋਹੀਆ ਸਾਹਿਬ ਨੂੰ ਫੋਲੋ ਵੀ ਕਰਦੇ ਨੇ, ਜਿਨ੍ਹਾਂ ਦੀ ਇੱਕ ਗੱਲ ਕਹਿ ਦਿੰਦਾ, ਤੁਸੀਂ ਉਹਦਾ ਸਮਝ ਜੂਗੇ। ਉਹਨਾਂ ਨੇ ਕਿਹਾ ਸੀ, ਜਿਸ ਦਿਨ ਅੰਦੋਲਨਾਂ ਤੋਂ ਸੜਕਾਂ ਸੁੰਨੀਆਂ ਹੋ ਜਾਂਦੀਆਂ ਨੇ, ਅਸੈਂਬਲੀਆਂ ਤੇ ਪਾਰਲੀਮੈਂਟਾਂ ਅਵਾਰਾ ਹੋ ਜਾਂਦੀਆਂ ਨੇ। ਕਮਾਲ ਦੇ ਪੋਲੀਟੀਸ਼ੀਅਨ ਸੀ ਜਿਨ੍ਹਾਂ ਦੀਆਂ ਉਦਾਹਰਨਾਂ ਪਾਰਲੀਮੈਂਟ 'ਚ ਖੜ ਕੇ ਵੀ ਦਿੱਤੀਆਂ ਜਾਂਦੀਆਂ ਨੇ, ਉਹਨਾਂ ਨਾਲ ਰਹੇ ਨੇ ਔਰ ਇਹਨਾਂ ਪੂਰਿਆਂ ਦੀ ਇੱਕ ਤਰ੍ਹਾਂ ਨਾਲ ਰਹਿਨੁਮਾਈ। ਲੂੰਬਾ ਜੀ ਬੈਠੇ ਨੇ, ਸਾਰੇ ਭਾਜੀ ਵਕੀਲ ਸਾਹਿਬ, ਸਾਰੇ ਬਹੁਤ ਹੀ ਕਮਾਲ ਦੇ ਇਨਸਾਨ, ਸਮਝਦਾਰ। ਸਾਨੂੰ ਡੇਢ ਘੰਟਾ ਹੋ ਗਿਆ ਡਿਸਕਸ ਕਰਦਿਆਂ ਨੂੰ। ਅਸੀਂ ਕੌਮਾਂਤਰੀ ਵੀ ਡਿਸਕਸ ਕੀਤਾ ਹੈ, ਦੇਸ਼ ਵੀ ਡਿਸਕਸ ਕੀਤਾ ਹੈ, ਪੰਜਾਬ ਵੀ ਡਿਸਕਸ ਕੀਤਾ ਔਰ ਸਭ ਤੋਂ ਅਹਿਮ ਮੋਗੇ ਨੂੰ ਡਿਸਕਸ ਕੀਤਾ ਹੈ। ਮੇਰੀ ਮੋਗੇ ਵਾਲਿਆਂ ਨੂੰ ਬੇਨਤੀ ਹੈ, ਇਹਨਾਂ ਦੇ ਨਾਲ ਖੜੋ। ਜੇ ਤੁਸੀਂ ਇਹਨਾਂ ਦੇ ਨਾਲ ਖੜੋਗੇ, ਆ ਜਿਹੜੇ ਬਾਜ਼ਾਰ 'ਚ ਹੁਣ ਅਸੀਂ ਆਏ ਆ ਨਾ, ਇਹ ਲਮਕਦੀਆਂ ਹੋਈਆਂ ਤਾਰਾਂ ਤੇ ਨਾਲੀਆਂ 'ਚੋਂ ਮਾਰਦਾ ਮੁਸ਼ਕ ਤੇ ਜਿੱਥੇ ਮੀਂਹ ਵੇਲੇ ਪਾਣੀ ਖੜਦਾ, ਮੈਂ ਤੁਹਾਨੂੰ ਸ਼ਰਤੀਆ ਕਹਿ ਸਕਦਾ ਇਹ ਤੁਹਾਡੀ ਏਸੀਆਂ ਵਾਲੀ ਬੀਬੀ ਨੇ ਨਹੀਂ ਕੁਝ ਕਰਨਾ, ਇਹ ਕਰਨਗੇ।
ਕਿਉਂਕਿ ਇਹਨਾਂ ਨੂੰ ਤੁਹਾਡੇ ਮਸਲਿਆਂ ਦਾ ਪਤਾ ਹੈ। ਔਰ ਮੈਂ ਬਾਕੀ ਸ਼ਹਿਰਾਂ ਵਾਲਿਆਂ ਨੂੰ ਵੀ ਕਹੂੰਗਾ, ਸਿਵਲ ਕਮੇਟੀਆਂ ਬਣਾਓ। ਜਿਹੜੇ ਸਿਸਟਮ ਦੀ ਅਸੀਂ ਗੱਲ ਕਰ ਰਹੇ ਹਾਂ, ਇਹਨਾਂ ਪਬਲਿਕ ਰਿਪਰੈਜ਼ੈਂਟੇਟਿਵ, ਨੋ ਡਾਊਟ ਉਹ ਵੀ ਇੱਕ ਸਿਸਟਮ ਹੈ ਔਰ ਉਹਨੂੰ ਅਸੀਂ ਰੱਖਾਂਗੇ, ਪਰ ਸਾਨੂੰ ਆਪਦੇ ਲੈਵਲ ਤੇ ਵੀ ਜੁੜਨਾ ਪਊਗਾ। ਇਹ ਨਹੀਂ ਕਿ ਇੱਕ ਜਣੇ ਨੂੰ ਬਣਾਈਏ ਤੇ ਫਿਰ ਪੰਜ ਸਾਲ ਉਹਦੇ ਮੂੰਹ ਵੱਲ ਵੇਖੀਏ ਕਿ ਯਾਰ ਇਹ ਤਾਂ ਮਾੜਾ ਨਿਕਲ ਗਿਆ, ਫਿਰ ਇੱਕ ਅਗਲਾ ਮਾੜਾ ਚੁਣ ਲਈਏ, ਫਿਰ ਬੈਠੇ ਰਹੀਏ। ਇਹਦੇ ਨਾਲ ਅਸੀਂ ਬਰਬਾਦ ਹੋ ਚੁੱਕੇ ਹਾਂ ਫਾਈਨੈਂਸ਼ੀਅਲੀ, ਸੋਸ਼ਲੀ, ਸਮਾਜਿਕ ਲੈਵਲ ਤੇ, ਤੇ ਪੂਰੀ ਡੈਮੋਗ੍ਰਾਫੀ ਵੀ ਗਈ ਸਾਡੀ। ਜੇ ਬਚਣਾ ਤਾਂ ਇਸ ਤਰ੍ਹਾਂ ਦਾ ਉਦਮ ਹਰ ਸ਼ਹਿਰ 'ਚ ਕਰੋ। ਅਸੀਂ ਆਏ ਕਿਉਂ ਦੱਸਦੇ ਹਾਂ, ਫਿਰ ਇੱਕ ਦੋ ਗੱਲਾਂ ਜਿਹਦਾ ਲੱਖਾ ਬੋਲੂਗਾ ਔਰ ਬਾਕੀ ਕਮੇਟੀ ਵੱਲੋਂ ਜ਼ਰੂਰ ਤੁਸੀਂ ਕੁਝ ਕਿਹੋ ਜੀ। ਅਸੀਂ ਆਏ ਇਸ ਲਈ ਹੈ, ਅਸੀਂ ਇੱਕ ਲਾਮਬੰਦੀ ਕਰ ਰਹੇ ਹਾਂ। ਪਹਿਲੀ ਗੱਲ ਕਿ ਪੁਲਸੀਆ ਤਸ਼ੱਦਦ ਜੋ ਵੱਧਦਾ ਜਾ ਰਿਹਾ ਹੈ, ਲੱਖੇ ਵਾਲੇ ਇੰਸੀਡੈਂਟ ਤੋਂ ਬਾਅਦ ਅਸੀਂ ਵਰਿਡ ਹੋਏ ਹਾਂ ਕਿ ਜਿਸ ਬੰਦੇ ਨੂੰ ਅੱਸੀ ਹਜ਼ਾਰ ਵੋਟ ਪਾਈ ਹੈ, ਜਿਸ ਬੰਦੇ ਦਾ ਇਹਨਾਂ ਨੂੰ ਪਤਾ ਹੈ ਕਿ ਇਹ ਬੋਲੂਗਾ ਤਾਂ ਦੁਨੀਆ ਸੁਣੂਗੀ, ਜੇ ਉਹਦੇ ਨਾਲ ਧੱਕਾ ਸ਼ਰੇਆਮ ਹੋ ਸਕਦਾ ਹੈ ਤਾਂ ਬਾਕੀ ਬੰਦੇ ਸੇਫ ਨਹੀਂ ਨਹੀਂ ਹੋ ਸਕਦੇ। ਇਸੇ ਲਈ ਅਸੀਂ ਜੋ ਐ ਕਰਕੇ ਬੁੱਧੀਜੀਵੀ ਲੋਕਾਂ ਦੀਆਂ, ਕਰਮਠ ਲੋਕਾਂ ਦੀਆਂ ਸੁਸਾਇਟੀਆਂ ਬਣੀਆਂ, ਉਹਨਾਂ 'ਚ ਜਾ ਕੇ ਕਹਿ ਰਹੇ ਹਾਂ ਕਿ ਜੇ ਆਪਾਂ ਇਕੱਠੇ ਹੋ ਕੇ ਇੱਕ ਥਾਂ ਤੇ ਨਹੀਂ ਆਵਾਂਗੇ, ਇਹਨਾਂ ਨੇ ਸਾਨੂੰ ਕੱਲੇ ਕੱਲੇ ਕਰਕੇ ਮਾਰ ਦੇਣਾ। ਅੱਜ ਬਦਕਿਸਮਤੀ ਨਾਲ ਹਿੰਦੂ ਐ ਸੋਚ ਰਿਹਾ, ਸਿੱਖ ਐ ਸੋਚ ਰਿਹਾ, ਤੇ ਪਿੰਡਾਂ ਤੇ ਸ਼ਹਿਰਾਂ 'ਚ ਅੱਗੇ ਹੋਣ ਜਾ ਰਿਹਾ ਕਿ ਦਲਿਤ ਐ ਸੋਚੂ, ਜੱਟ ਐ ਸੋਚੂ, ਬ੍ਰਾਹਮਣ ਐ ਸੋਚੂ, ਸ਼ੂਦਰ ਐ ਸੋਚੂ। ਨਹੀਂ, ਅਸੀਂ ਪੰਜਾਬੀ ਹਾਂ, ਅਸੀਂ ਇਕੱਠੇ ਐ ਸੋਚਣਾ, ਔਰ ਇਹ ਉਹਦੀ ਇੱਕ ਬਹੁਤ ਵਧੀਆ ਸ਼ੁਰੂਆਤ ਹੈ। ਤੁਸੀਂ ਵੀ ਇਹਨੂੰ ਕਰਿਓ ਜੀ। ਔਰ ਤੇਰਾਂ ਤਰੀਕ ਨੂੰ ਇਹਨਾਂ ਨੇ ਵੀ ਆਉਣਾ, ਤੁਸੀਂ ਸਾਰਿਆਂ ਨੇ ਵੀ ਆਉਣਾ, ਤਾਂ ਜੋ ਆਪਾਂ ਪੰਜਾਬ ਦੇ ਏਕਾ ਵਿਖਾ ਕੇ ਇਹਨਾਂ ਚਾਹੇ ਪੁਲਸੀਆ ਤਸ਼ੱਦਦ ਹੋਵੇ, ਚਾਹੇ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਤਸ਼ੱਦਦ ਹੋਵੇ, ਜਾਂ ਮਿਨਿਸਟਰੀਆਂ ਤੇ ਚੀਫ ਮਿਨਿਸਟਰੀ ਵੱਲੋਂ, ਉਹਨੂੰ ਠੱਲ ਪਾ ਸਕੀਏ ਆਪਾਂ। ਲੱਖੇ ਦੋ ਸ਼ਬਦ ਕਹੀਂ, ਫਿਰ ਸੂਦ ਸਾਹਿਬ ਤੇ ਡਾਕਟਰ ਸਾਹਿਬ ਤੋਂ ਵੀ ਕਹਾਂਗੇ ਫਿਰ ਬਾਅਦ 'ਚ ਤੁਸੀਂ ਵੀ ਕਰੋ।
ਬਿਲਕੁਲ, ਅਸੀਂ ਪੂਰੇ ਪੰਜਾਬ ਜਾ ਰਹੇ ਹਾਂ ਵੀ ਜੋ ਪੁਲਿਸ ਦਾ ਜ਼ਬਰ, ਜਿਹੜਾ ਪੁਲਿਸ ਸਟੇਟ ਬਣ ਗਿਆ ਪੰਜਾਬ, ਪੁਲਿਸ ਦਾ ਰਾਜ ਆ, ਧੱਕੇਸ਼ਾਹੀ, ਜੋ ਪੁਲਿਸ ਦਾ ਜ਼ੁਲਮ, ਜੋ ਗੁੰਡਾਗਰਦੀ ਆਪਾਂ ਦੇਖ ਰਹੇ ਹਾਂ। ਅੱਜ ਹੀ ਮੈਂ ਦੋ ਖਬਰਾਂ, ਇੱਕ ਮੋਗੇ ਦੀ, ਦੂਸਰੀ ਖਬਰ ਸੀਗੀ ਮੈਂ ਪਾਇਆ ਵੀ ਉਹਦੇ ਬਾਰੇ। ਮੈਂ ਇੱਕ ਮਿੰਟ, ਉਹ ਮੁੰਡਾ ਦਾ ਕਿਸੇ ਲੱਤ 'ਚ ਗੋਲੀ ਮਾਰੀ ਆ ਜੀ।
ਮੋਗੇ ਦੀ ਕੀ ਸੀ ਉਹ ਦੱਸ ਦਿਓ। ਮੋਗੇ ਚ ਮਾਰੀ ਅੱਜ।
ਹਾਂ, ਇਹ ਆਮ ਹੋ ਗਿਆ,
ਇਹ ਤਾਂ ਮੋਗੇ 'ਚ ਤਾਂ ਬਹੁਤ ਵੱਜ ਚੁੱਕੀਆਂ ਜੀ।
ਆਮ ਹੋ ਗਿਆ, ਇਹ ਤਾਂ ਰੋਜ਼।
ਤੁਹਾਡੇ ਤਾਂ ਇੱਥੇ ਗੁੰਡਾਗਰਦੀ, ਗੈਂਗਸਟਰ ਵੀ ਬਹੁਤ ਹੋਇਆ ਪਿਆ ਨਾ ਮਾਮਲਾ ਇੱਥੇ।
ਗੈਂਗਸਟਰ ਵੀ ਬਹੁਤ, ਹਾਂਜੀ ਹਾਂ।
ਨਹੀਂ, ਉਹ ਨਹੀਂ ਹੈ।
ਘਟ ਗਿਆ ਹੁਣ?
ਇੱਕ ਇੱਕ ਮੋਗੇ ਦੀ ਹੈ, ਇੱਕ ਸੰਗਰੂਰ ਦੀ ਹੈ।
ਨਹੀਂ, ਹੈਗਾ ਜੀ, ਹੈਗਾ। ਇੱਕ ਟਾਈਮ ਤੇ ਕਾਫੀ ਸੀਗਾ।
ਦਿੜਬਾ ਦੇ ਨੇੜੇ ਕੋਈ ਐਨਕਾਊਂਟਰ ਕੀਤਾ,
ਹੈਗਾ ਜੀ ਤਾਂ ਬਹੁਤ ਜ਼ਿਆਦਾ ਐਵੇਂ ਲੱਗਦਾ ਤੁਹਾਨੂੰ।
ਉਹ ਇਨਕਾਊਂਟਰ ਹੀ ਹੈ।
ਲੱਤਾਂ 'ਚ ਗੋਲੀਆਂ ਤਾਂ ਇਹ ਐ ਮਿੰਟ ਲਾਉਂਦੇ ਆ ਮਾਰਨ ਲੱਗੇ। ਹੁਣ ਕਹਾਣੀ ਹਰ ਵਾਰ ਇੱਕੋ ਹੀ ਘੜਦੇ ਆ, ਜਿਵੇਂ ਤੁਹਾਨੂੰ ਵਾਰ-ਵਾਰ ਦੱਸਦੇ ਆ ਵੀ ਗੱਡੀ 'ਚ ਉਤਰ ਕੇ ਭੱਜ ਚੱਲਿਆ ਸੀ ਜੀ, ਅਸੀਂ ਰਿਕਵਰੀ ਕਰਾਉਣ ਗਏ ਜੀ, ਉਹਨੇ ਚੱਕ ਕੇ ਚਲਾਤਾ ਜੀ। ਬੰਦਾ ਉਹਨਾਂ ਦੇ ਕੋਲੇ ਫੜਿਆ ਹੁੰਦਾ, ਕੁੱਟ ਕੇ ਝੰਬਿਆ ਹੁੰਦਾ, ਕਿੱਧਰ ਭੱਜੂਗਾ ਬੰਦਾ, ਹੱਥ ਕੜੀਆਂ ਜਕੜਿਆ ਹੁੰਦਾ, ਵੀਹ ਵੀਹ ਬੰਦੇ ਉੱਤੇ ਲੱਗੇ ਹੁੰਦੇ ਆ। ਇਹ ਕਹਿੰਦੇ ਇੱਕ ਬੰਦੇ ਨੇ ਕੱਢ ਕੇ ਚਲਾਤਾ ਜੀ ਸਾਡੇ। ਸੋ ਜੇ ਭਰਾਵੋ ਤੁਸੀਂ ਚਾਹੁੰਦੇ ਹੋ ਵੀ ਸਾਡੇ ਜਵਾਕ ਬਚੇ ਰਹਿਣ, ਕਿਉਂਕਿ ਇਹ ਹੁਣ ਜਿਹੜਾ ਖੁੱਲੂਗਾ ਕੰਮ, ਇਹ ਰੁਕਣਾ ਨਹੀਂ, ਇਹਦੇ ਲਈ ਇੱਕ ਮਾਹੌਲ ਬਣਾਇਆ ਜਾ ਰਿਹਾ। ਤੇ ਜੇ ਆਪਾਂ ਆਪਣੇ ਜਵਾਕਾਂ ਨੂੰ, ਆਪਣੀਆਂ ਨਸਲਾਂ ਨੂੰ ਬਚਾਉਣਾ ਹੈ, ਨਹੀਂ ਕੱਲ ਨੂੰ ਜਿਹਨੂੰ ਮਰਜ਼ੀ ਚੱਕ ਕੇ ਮਾਰ ਦੇਣਗੇ, ਜਿਹਦੇ ਮਰਜ਼ੀ ਚੱਕ ਕੇ ਲੱਤ ਬਾਂਹ 'ਚ ਗੋਲੀ ਮਾਰ ਦੇਣਗੇ। ਅਸੀਂ ਇਸ ਗੱਲ ਦੀ ਵੀ ਕੋਈ ਤਰਫਦਾਰੀ ਨਹੀਂ ਕਰਦੇ ਕਿ ਜਿਹੜਾ ਬੰਦਾ ਗੁਨਾਹ ਕਰਦਾ ਉਹਦੇ ਲਈ ਅਦਾਲਤਾਂ ਬਣੀਆਂ ਨੇ, ਕਾਨੂੰਨ ਬਣੇ ਨੇ, ਜੇਲ੍ਹਾਂ ਬਣੀਆਂ ਨੇ, ਉਹ ਉਹਦੇ ਰਾਹੀਂ ਹੱਲ ਹੋ ਸਕਦਾ। ਪਰ ਇਹਨਾਂ ਨੂੰ ਕਿਹਨੇ ਅਧਿਕਾਰ ਦਿੱਤਾ ਵੀ ਜਿਹਦੇ ਮਰਜ਼ੀ ਚੱਕ ਕੇ ਲੱਤ ਬਾਂਹ 'ਚ ਗੋਲੀ ਮਾਰ ਦਿਓ, ਜਿਹੜਾ ਮਰਜ਼ੀ ਬੰਦਾ ਚੱਕ ਕੇ ਝੂਠੇ ਮੁਕੱਦਮੇ 'ਚ ਮਾਰ ਦਿਓ। ਉਹ ਰੋਕਣਾ ਜੇ ਆਪਾਂ ਚਾਹੁੰਦੇ ਆ ਤਾਂ ਭਰਾਵੋ ਇਕੱਠੇ ਹੋ ਕੇ ਸਾਡਾ ਸਾਥ ਦਿਓ। ਤੇਰਾਂ ਤਰੀਕ ਨੂੰ ਅਸੀਂ ਇਸੇ ਮਸਲੇ ਨੂੰ ਲੈ ਕੇ, ਇਹ ਨਹੀਂ ਵੀ ਉਹ ਸਾਡੇ ਨਾਲ ਹੋਇਆ, ਮੈਂ ਤਾਂ ਪਹਿਲਾਂ ਵੀ ਜਦੋਂ ਦਾ ਇਹ ਕੰਮ ਸ਼ੁਰੂ ਤੋਂ ਸ਼ੁਰੂ ਹੋਇਆ ਨਾ, ਆਹ ਸਰਕਾਰਾਂ ਨਾਲ ਵੱਧ ਗਿਆ।
ਨਹੀਂ ਨਹੀਂ, ਟੋਟੈਲਿਟੀ ਚ ਕਰ ਰਹੇ ਆਪਾਂ।
ਇਹਦਾ ਕਹਿਣਾ ਸੀਗਾ ਵੀ ਆਓ ਨੌਜਵਾਨੋਂ ਨੌਕਰੀਆਂ ਦੇਵਾਂਗੇ ਤੁਹਾਨੂੰ, ਇਹਦੇ ਨਾਲ ਵਧਾਤਾ ਇਹਨੇ ਕੰਮ ਇੰਨਾ, ਮਤਲਬ ਕਿ ਇਹ ਆਪ ਇਹਦੇ ਜ਼ਰੂਰ ਬਿੰਤੇ ਵਾਲੀ ਆ ਚੁੱਕੀ ਹੈ ਵੀ ਜਿਸ ਤਰੀਕੇ ਨਾਲ ਜਵਾਨੀ ਦਾ ਘਾਣ ਕਰਨ ਨੂੰ ਤੁਰ ਪਿਆ। ਤਾਂ ਜੇ ਇਹ ਰੋਕਣਾ ਠੱਲ ਪਾਉਣੀ ਹੈ ਤੇ ਪੰਜਾਬ ਦੇ ਲੋਕਾਂ ਨੇ ਪਾਉਣੀ। ਫਿਰ ਕੋਈ ਇੱਥੇ ਵਿਰੋਧੀ ਧਿਰ ਦਾ ਬੰਦਾ, ਕਿਸੇ ਕਾਂਗਰਸ ਦਾ, ਕਿਸੇ ਬਾਦਲਾਂ ਦਾ, ਜਾਂ ਕੋਈ ਨਹੀਂ ਬੋਲਣਾ ਕਿਸੇ ਨੇ, ਕਿਉਂਕਿ ਇਹਨਾਂ ਦੇ ਰਾਜ 'ਚ ਵੀ ਇਹ ਕੁਝ ਹੁੰਦਾ ਰਿਹਾ। ਸੋ ਇਹਦਾ ਲੋਕ ਲਹਿਰ ਬਣਾ ਕੇ ਲੋਕਾਂ ਨੂੰ ਇਕੱਠੇ ਹੋਣ ਦੀ ਲੋੜ ਹੈ। ਇਹੀ ਸਾਡੀ ਅਪੀਲ। ਅਸੀਂ ਸਾਰੇ ਪੰਜਾਬ 'ਚ ਜਾਣਾ ਤੇਰਾਂ ਤੋਂ ਪਹਿਲਾਂ ਪਹਿਲਾਂ, ਜਿੰਨੀਆਂ ਵੀ ਲੜਨ ਵਾਲੀਆਂ ਧਿਰਾਂ ਨੇ, ਚਾਹੇ ਸਮਾਜਿਕ ਹੈ, ਧਾਰਮਿਕ ਹੈ, ਸਾਡੀਆਂ ਕਿਸਾਨਾਂ ਦੀਆਂ ਨੇ, ਮਜ਼ਦੂਰਾਂ ਦੀਆਂ ਨੇ, ਮੁਲਾਜ਼ਮਾਂ ਦੀਆਂ ਨੇ, ਜਿਹੜੇ ਵੀ ਵਰਗ ਲੜਨ ਵਾਲੇ ਲੋਕ ਹੈ ਜ਼ੁਲਮ ਦੇ ਖਿਲਾਫ, ਉਹਨਾਂ ਸਾਰਿਆਂ ਨੂੰ ਅਸੀਂ ਅਪੀਲ ਤੇ ਬੇਨਤੀ ਕਰਨ ਤੁਰੇ ਹੋਏ, ਨਿਕਲੇ ਹੋਏ ਵੀ ਆਓ ਯਾਰ ਉੱਠ ਕੇ ਆਪਾਂ ਇਹਨੂੰ ਠੱਲ ਪਾਈਏ।
ਇਹਦੇ ਚ ਨਾ ਇੱਕ ਗੱਲ ਹੈ, ਆਪਾਂ ਕਹਿੰਦੇ ਆ ਨਾ ਵੀ ਗੋਲੀ ਮਾਰਨ ਵਾਲਾ ਤਰਸ ਕਰੂਗਾ, ਗੋਲੀ ਮਾਰਨ ਵਾਲਾ ਕੋਈ ਚੰਗਾ ਆ ਜੇ ਇਨਸਾਫ ਕਰੂਗਾ। ਸਾਨੂੰ ਇਸ ਗੱਲ ਨੂੰ ਬਦਲਣਾ ਪਊਗਾ। ਗੋਲੀ ਮਾਰਨ ਵਾਲੇ ਗੋਲੀ ਮਾਰਨ ਵਾਲੇ ਹੀ ਹੁੰਦੇ ਆ, ਜਿਨ੍ਹਾਂ ਦੇ ਮਾਰੀ ਜਾ ਰਹੀ ਹੈ ਕਿ ਉਹ ਆਪਦੇ ਹੱਕ ਦੀ ਗੱਲ ਕਰਨਗੇ। ਅੱਜ ਆਪਾਂ ਬੈਠੇ ਆ, ਤੁਸੀਂ ਇੱਕ ਗੱਲ ਵੇਖਿਓ ਜੇ ਕਮਾਲ ਦੀ, ਰੀਸੈਂਟਲੀ ਉਦਾਹਰਨ ਦਿੰਦਾ ਤੁਹਾਨੂੰ, ਬਿਕਰਮ ਮਜੀਠੀਆ ਜੀ ਨੂੰ ਫੜਿਆ ਜਾਂਦਾ, ਮਜੀਠੀਆ ਜੀ ਨੂੰ ਦੋ ਘੰਟੇ ਤੱਕ ਲਾਈਵ ਚੱਲਦਾ ਹੈ, ਫੜਿਆ ਜਾ ਰਿਹਾ ਜੀ, ਸਮਰਥਕ ਆ ਗਏ ਜੀ। ਮੇਰਾ ਦੋਸਤ ਰਿਹਾ ਇੱਕ ਟਾਈਮ ਤੇ, ਮੈਂ ਉਸ ਭੈਣ ਨਾਲ ਵੀ ਖੜਾ ਜੋ ਉਹਨਾਂ ਦੀ ਮੈਸੇਜ ਅੱਜ ਬਦਤਮੀਜ਼ੀ ਹੋਈ ਹੈ, ਬਟ ਬੱਚਿਆਂ ਦੀਆਂ ਪੱਗਾਂ ਸਾਰਾ ਕੁਝ ਐ ਸੈੱਟ ਸੀਗਾ। ਦੋ ਘੰਟੇ ਲਾਈਵ ਚੱਲਦਾ ਹੈ ਤੇ ਜਦੋਂ ਲੱਖੇ ਨਾਲ ਬਦਤਮੀਜ਼ੀ ਹੋਣ ਵੇਲੇ ਹੁੰਦੀ ਹੈ, ਸਿਰਫ ਪੰਜ ਸੈਕਿੰਡ ਲਾਈਵ ਚੱਲਿਆ ਤੇ ਪੁਲਿਸ ਨੇ ਝਮੱਟਾ ਮਾਰ ਕੇ ਬੰਦ ਕਰਾਤਾ ਹੈ। ਸਿਰਫ ਇਹਨੂੰ ਸਮਝਿਓ ਜੀ, ਕਿਹੜਾ ਪੋਲੀਟੀਸ਼ੀਅਨ ਕਿਸ ਪਾਰਟੀ ਦਾ ਕੋਈ ਬੋਲਿਆ ਕਿ ਇਹ ਗਲਤ ਹੈ? ਸਿਰਫ ਉਹ ਕੀ ਕਹਿੰਦੇ ਨੇ ਕਿ ਨਹੀਂ, ਇਹ ਪਾਰਟੀ ਗਲਤ ਹੈ, ਸਾਨੂੰ ਲਿਆਓ, ਫਿਰ ਅਸੀਂ ਇਹ ਕਰਤੂਤ ਕਰਾਂਗੇ। ਇਹ ਮਸਲਾ ਹੈ। ਸੋ ਜਿਨ੍ਹਾਂ ਨਾਲ ਹੋ ਰਿਹਾ ਕਿ ਅਸੀਂ ਉੱਠਾਂਗੇ ਕਿ ਨਹੀਂ, ਕੀ ਆਪਾਂ ਆਪਦੇ ਵੱਲੋਂ ਹਮਲਾ ਮਾਰਾਂਗੇ ਕਿ ਨਹੀਂ? ਹਮਲਾ ਐਮਐਲਏ ਵੱਲ ਨੂੰ ਨਹੀਂ ਮਾਰਨਾ, ਐਮਪੀ ਵੱਲ ਨੂੰ ਵੀ ਮਾਰਨਾ, ਉਹ ਬਾਅਦ ਬਾਅਦ ਚ ਸੁਸਾਇਟੀ ਚੋਂ ਨਿਕਲ ਆਉਂਦੇ ਨੇ। ਪਹਿਲਾ ਹਮਲਾ ਅਸੀਂ ਇਹ ਮਾਰਨਾ, ਕੋਈ ਵੀ ਬਣੇ, ਪਰ ਸਾਡੇ ਰਾਈਟਸ ਕਿਵੇਂ ਆਪਾਂ ਆਪਦੇ ਆਪ ਨੂੰ ਸਿਕਿਉਰ ਕਰ ਸਕਦੇ ਹਾਂ, ਕਿਹੜੀ ਅਮੈਂਡਮੈਂਟ ਕਰਾ ਸਕਦੇ ਹਾਂ ਕਿ ਸਿਵਲ ਸੁਸਾਇਟੀ ਖੁਦ ਇੱਕ ਅਥਾਰਟੀ ਬਣ ਗਈ ਪ੍ਰਸ਼ਾਸਨ ਤੋਂ, ਚਾਹੇ ਸਿਵਲ ਹੋਵੇ ਚਾਹੇ ਪੁਲਿਸੀਆ ਹੋਵੇ, ਉਹ ਤੋਂ ਆਪਦੇ ਹੱਕਾਂ ਦੀ ਰਾਖੀ ਕਰ ਸਕੇ। ਇਹ ਜ਼ਰੂਰੀ ਹੈ। ਪਲੀਜ਼ ਸੁਸਾਇਟੀ ਵੱਲੋਂ ਤੁਸੀਂ ਸੂਦ ਸਾਹਿਬ ਤੁਸੀਂ ਕਹੋਗੇ ਕੋਈ ਤਾਂ ਲੰਬਾ ਜੀ ਤੁਸੀਂ ਕਹਿ ਦਿਓ ਤੁਸੀਂ ਡਾਕਟਰ ਸਾਹਿਬ।
ਮੈਂ ਸਮਝਦਾ ਜੀ ਵੀ ਸਿਵਲ ਸੁਸਾਇਟੀ ਦਾ ਬੇਸਿਕਲੀ ਸਿਵਲ ਸੁਸਾਇਟੀ ਤੋਂ ਬਿਨਾਂ ਇਹ ਸਮਾਜ ਬਚ ਹੀ ਨਹੀਂ ਸਕਦਾ, ਕਿਉਂਕਿ ਜਸਟਿਸ ਤਾਰਕੁੰਡੇ ਟਾਈਪ ਜੱਜੇਸ ਆਏ ਦੇਸ਼ ਭਰ ਵਿੱਚ, ਜਿਨ੍ਹਾਂ ਨੇ ਐਡੀ ਵੱਡੀ ਸੁਸਾਇਟੀਆਂ ਬਣਾ ਕੇ ਲੋਕਾਂ ਦੀ ਲੋਕ ਲਹਿਰ ਕਰ ਕੀਤੀ ਬਣਾਈ ਬਚਾਉਣਾ। ਜਦ ਲੋਕ ਲਹਿਰ ਬਚੂਗੀ ਤਾਂ ਜੇ ਅਗਰ ਸਿਵਲ ਸੁਸਾਇਟੀ ਦੇ ਵਿੱਚ ਇੰਟੈਲੈਕਚੁਅਲਸ, ਡਾਕਟਰਸ, ਖਾਸ ਤੌਰ ਤੇ ਵਕੀਲਾਂ ਦੀ ਤਾਂ ਬਹੁਤ ਜ਼ਿਆਦਾ ਲੋੜ ਹੈ। ਔਰ ਇਹ ਇਸ ਤੋਂ ਬਿਨਾਂ ਇਹ ਗੱਡੀ ਚੱਲ ਹੀ ਨਹੀਂ ਸਕਣੀ। ਯੂਥ ਜਿਹੜਾ ਹੈ ਤਾਂ ਹੀ ਉਹ ਸਮਾਜਿਕ ਤੌਰ ਤੇ ਉਹਨੂੰ ਸਿਖਾਉਣਾ ਚਾਹੀਦਾ ਔਰ ਦੱਸਣਾ ਚਾਹੀਦਾ ਕਿ ਸਿਵਲ ਸੁਸਾਇਟੀ ਤੋਂ ਬਿਨਾਂ ਅਸੀਂ ਨਹੀਂ ਬਚ ਸਕਦੇ। ਔਰ ਮੈਂ ਸਮਝਦਾ ਵੀ ਜਿਹੜਾ ਮਾਨ ਸਾਹਿਬ ਨੇ ਜਾਂ ਲੱਖਾ ਜੀ ਨੇ ਇਹ ਉਦਮ ਕਰ ਰਹੇ ਹੈ, ਲੱਗੇ ਹੋਏ ਆ, ਅਸੀਂ ਇਹਨਾਂ ਦੇ ਨਾਲ ਹੈ, ਕਿਉਂਕਿ ਅਸੀਂ ਤਾਂ ਚਲੋ ਏਜ ਫੈਕਟਰ ਇੱਕ ਓਲਡ ਏਜ, ਸਾਡੀ ਏਜ ਹੁਣ ਵੱਧ ਰਹੀ ਹੈ, ਲੇਕਿਨ ਅਸੀਂ ਲੜਾਈ ਦੇ ਮੈਦਾਨ 'ਚ ਭੱਜ ਨਹੀਂ ਰਹੇ। ਮੈਂ ਇਹਨਾਂ ਨੂੰ ਇੱਕ ਮਿਸਾਲ ਦੱਸਦਾ ਕਿ ਜਿਸ ਵੇਲੇ ਇੰਦਰਾ ਗਾਂਧੀ ਨੇ ਇੱਕ ਟੈਰਰ ਲਿਆਂਦਾ ਸੀ ਐਮਰਜੈਂਸੀ ਦਾ, ਤਾਂ ਇੱਕ ਪੋਇਮ ਪੋਇਟ ਹੋਏ ਹੈ ਧਰਮਵੀਰ ਭਾਰਤੀ, ਉਹਨਾਂ ਨੇ ਇੱਕ ਉਸ ਵੇਲੇ ਨਜ਼ਮ ਲਿਖੀ ਸੀ, ਉਹਦਾ ਨਾਮ ਸੀ ਮੁਨਾਦੀ, ਕਿ ਬਹੱਤਰ ਸਾਲ ਕਾ ਇੱਕ ਬੂढ़ਾ ਆ ਰਹਾ ਹੈ।
ਯਪ ਹੂੰ
ਅੱਜ ਲੋੜ ਹੈ, ਇਹ ਜੈ ਪ੍ਰਕਾਸ਼ ਨਾਰਾਇਣ ਜੀ ਨੇ ਉਹਦੇ ਸੰਬੋਧਨ ਕੀਤਾ ਜੈ ਪ੍ਰਕਾਸ਼ ਜੀ ਨੇ।
ਜੈ ਪ੍ਰਕਾਸ਼ ਨਾਰਾਇਣ ਜੀ ਨੂੰ ਕਹਿੰਦੇ ਉਹਨਾਂ ਕਰਕੇ ਗਿਆ ਸੀ।
ਅੱਜ ਬੜੀ ਵੱਡੀ ਜ਼ਰੂਰਤ ਹੈ ਔਰ ਖਾਸ ਤੌਰ ਤੇ ਸਾਡੇ ਮੋਗੇ ਦੀ ਇੱਕ ਖੁਸ਼ਕਿਸਮਤੀ ਹੈ ਕਿ ਡਾਕਟਰ ਸਾਹਿਬ ਅੱਜ ਚੁਰਾਸੀ ਪਚਾਸੀ ਸਾਲ ਦੀ ਉਮਰ ਦੇ ਵਿੱਚ ਫਿਰ ਵੀ ਓਨੇ ਐਕਟਿਵ ਹੈ ਕਿ ਵੀ ਉਹ ਲੋਕਾਂ ਨੂੰ ਆਹਵਾਨ ਕਰਦੇ ਆ ਰਹੇ ਵੀ ਹੈ, ਸ਼ਹਿਰ ਦੇ ਸਿਟੀ ਦੇ ਪ੍ਰੈਜ਼ੀਡੈਂਟ ਵੀ ਰਹੇ ਆ ਮਿਊਨਿਸਪਲ ਕਮੇਟੀ ਦੇ, ਬੜਾ ਕੰਮ ਕੀਤਾ। ਮੈਨੂੰ ਮੈਂ ਇਹਨਾਂ ਦੇ ਨਾਲ ਕਾਉਂਸਲਰ ਵੀ ਰਿਹਾ ਆਪਣੇ ਉਨਾਸੀ ਦੇ ਵਿੱਚ। ਸਾਨੂੰ ਪਤਾ ਵੀ ਇੱਥੇ ਕੀ ਕੁਝ ਹੁੰਦਾ ਰਿਹਾ ਸਿਸਟਮ ਦਾ। ਅੱਜ ਪਹਿਲਾਂ ਅਸੀਂ ਆਪਣੇ ਸ਼ਹਿਰ ਨੂੰ ਹੀ ਬਚਾ ਲਈਏ, ਇੰਨਾ ਹੀ ਬਹੁਤ ਹੈ।
ਤਾਂ ਉਦੋਂ ਤੁਹਾਨੂੰ ਪਤਾ ਸੂਦ ਸਾਹਿਬ ਇੱਕ ਨਾਰਾ ਆਇਆ ਸੀ ਕਿ ਤਖਤ ਖਾਲੀ ਕਰੋ, ਜਨਤਾ ਆਤੀ ਹੈ।
ਆ
ਅਸੀਂ ਹੁਣ ਕਵਾਂਗੇ ਐਡਮਿਨਿਸਟ੍ਰੇਟਰ ਵਾਲਿਓ, ਪੁਲਿਸੀਓ, ਸੁਧਰ ਜੋ, ਲੋਕ ਆ ਰਹੇ ਨੇ, ਆਪਦੇ ਹੱਕਾਂ ਦੀ ਖੁਦ ਰਾਖੀ ਕਰਨ ਆ ਰਹੇ ਨੇ, ਇਹ ਕਰਨਗੇ। ਲੂੰਬਾ ਜੀ, ਦੋ ਸ਼ਬਦ ਤੁਸੀਂ ਵੀ ਬੋਲਦੇ ਹੋ, ਭੈਣ ਜੀ ਵੀ ਤੇ ਡਾਕਟਰ ਸਾਹਿਬ, ਫਿਰ ਬੰਦ ਕਰੀਏ।
ਡਾਕਟਰ ਸਾਹਿਬ।
ਡਾਕਟਰ ਸਾਹਿਬ ਤੋਂ ਸ਼ੁਰੂ ਕਰਦੇ ਹਾਂ ਆਪਾਂ।
ਮੈਂ ਸਾਰੇ ਜਿੰਨੇ ਸੱਜਣ ਸਾਡੇ ਕੋਲ ਮਾਨ ਸਾਹਿਬ ਆਏ, ਲੱਖਾ ਜੀ ਆਏ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੋਗੇ ਆਏ ਹੈ, ਬਹੁਤ ਖੁਸ਼ੀ ਦੀ ਗੱਲ ਹੈ।
ਸਾਰਿਆਂ ਨੂੰ ਪਤਾ ਹੈ ਕਿ ਸਮਾਜ ਦਾ ਇਸ ਵੇਲੇ ਬਹੁਤ ਜਿਹੜਾ ਬੁਰਾ ਹਾਲ ਹੈ ਔਰ ਉਸ ਵਿੱਚ ਕਿਸੇ ਬਹੁਤ ਵੱਡੀ ਉਮੀਦ ਕਰਨ ਤੋਂ ਪਹਿਲਾਂ ਸਭ ਤੋਂ ਪਹਿਲਾਂ ਸਾਨੂੰ ਆਪ ਇਹ ਸੋਚਣਾ ਚਾਹੀਦਾ ਵੀ ਅਸੀਂ ਰਲ ਮਿਲ ਕੇ ਕਿਵੇਂ ਕੁਝ ਕਰ ਸਕਦੇ ਹਾਂ। ਔਰ ਕੋਈ ਚੀਜ਼ ਔਖੀ ਨਹੀਂ, ਜਦੋਂ ਤੁਸੀਂ ਸਾਰੇ ਰਲ ਕੇ ਕਰੋਗੇ, ਸੱਚੀ ਗੱਲ ਮਗਰ ਕਰੋਗੇ, ਆਪਣੇ ਹੱਕਾਂ ਵਾਸਤੇ ਗੱਲ ਕਰੋਗੇ ਤੇ ਪਰਮਾਤਮਾ ਵੀ ਤੁਹਾਡੀ ਕਿਰਪਾ ਕਰੇਗਾ। ਅਸੀਂ ਇਹ ਜਿਹੜਾ ਉਪਰਾਲਾ ਸ਼ੁਰੂ ਕੀਤਾ ਹੈ, ਇਸੇ ਕਰਕੇ ਕੀਤਾ ਹੈ ਕਿ ਹਾਲਾਤ ਇੰਨੇ ਵਿਗੜ ਚੁੱਕੇ ਨੇ, ਕਿਸੇ ਵੀ ਬੰਦੇ ਵਾਸਤੇ ਕੋਈ ਮਾੜੀ ਜਿਹੀ ਗੱਲ ਪਿੱਛੇ ਵੀ ਬਹੁਤ ਖੱਜਲ ਖੁਆਰ ਹੋਣਾ ਪੈਂਦਾ। ਉਹਦਾ ਇੱਕੋ ਇੱਕ ਹੱਲ ਹੈ, ਆਪਾਂ ਇਕੱਠੇ ਹੋਈਏ ਔਰ ਜਿਹੜੇ ਪੋਲੀਟੀਸ਼ੀਅਨ ਜਾਂ ਹੋਰ ਕੋਈ ਜਿਹੜੇ ਸੋਰਸਸ ਨੇ, ਉਹ ਜੋ ਲੋਕਾਂ ਨੂੰ ਖਰਾਬ ਕਰਨ ਵਾਸਤੇ ਪਾਰਟ ਪਾਟੋ ਚੀਜ਼ ਕਰਦੇ ਆ, ਉਹਦੇ ਨਾਲ ਕੋਈ ਆਪਾਂ ਨੂੰ ਫਾਇਦਾ ਨਹੀਂ ਹੋਣਾ, ਸਗੋਂ ਨੁਕਸਾਨ ਇਹ ਤੋਂ ਵੀ ਜ਼ਿਆਦਾ ਹੋਵੇਗਾ।
ਆਹ ਅਧਿਕਾਰੀ ਨੇ,
ਅਸੀਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਅਸੀਂ ਤਾਂ ਇੱਕ ਤੁੱਛ ਜਿਹੀ ਹਿੰਮਤ ਕੀਤੀ ਹੈ ਤੁਹਾਨੂੰ ਸਾਰਿਆਂ ਨੂੰ ਇਕੱਠੇ ਕਰਨ ਵਾਸਤੇ, ਇੱਕ ਕੱਲਾ ਦੋ ਗਿਆਰਾਂ ਕਾਫਲਾ ਬਣੇ ਤਾਂ ਕਿ ਲੋਕਾਂ ਦੀ ਆਵਾਜ਼ ਉਹਨਾਂ ਕੰਨਾਂ ਤੱਕ ਜਾਵੇ ਜਿਹੜੇ ਕਿ ਲੋਕਾਂ ਵਾਸਤੇ ਲੋਕਾਂ ਨੂੰ ਖਰਾਬ ਕਰਕੇ ਆਪਣੀ ਜ਼ਿੰਦਗੀਆਂ ਨੂੰ, ਐਸ਼ੋ ਇਸ਼ਰਤ ਨੂੰ, ਆਪਣੇ ਪਰਿਵਾਰਾਂ ਨੂੰ ਢੇਰ ਸਾਰੀਆਂ ਆਪਣੀ ਉਸ ਦੇ ਨਾ ਪੰਜਾਬ ਦਾ ਭਲਾ ਹੈ, ਨਾ ਹਿੰਦੁਸਤਾਨ ਦਾ ਭਲਾ, ਨਾ ਮਨੁੱਖਤਾ ਦਾ ਭਲਾ ਹੈ। ਮੈਂ ਤਾਂ ਇਹਨਾਂ ਜਿਹੜੇ ਆਏ ਨੇ ਮਹਿਮਾਨ, ਉਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਲਾ ਕੇ ਸੁਸਾਇਟੀ ਵਿੱਚ ਜਿੰਨਾ ਵੀ ਯੋਗਦਾਨ ਪਾ ਸਕੀਏ, ਓਨਾ ਹੀ ਸਾਡੇ ਵੱਲੋਂ ਥੋੜ੍ਹਾ ਹੋਏਗਾ। ਇਹਨਾਂ ਕਹਿੰਦਾ ਹੋਇਆ ਮੈਂ ਤੁਸੀਂ ਆਪਣੇ ਖਿਆਲ ਦਾ
ਤੁਸੀਂ ਭੈਣ ਜੀ ਬੋਲੋ, ਦੱਸੋ ਜੀ ਭੈਣ ਜੀ ਕੁਛ ਬੋਲੋ।
ਹਾਂਜੀ, ਅਹ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸਾਡੇ ਲੱਖਾ ਵੀਰ ਤੇ ਅਮਿਤੋਜ ਵੱਡੇ ਵੀਰ ਤੇ ਉਹਨਾਂ ਦਾ ਇੱਥੇ ਆਉਣ ਤੇ ਉਹਨਾਂ ਦੇ ਸਾਥੀਆਂ ਦਾ ਧੰਨਵਾਦ ਕਰਦੀ ਹਾਂ, ਸਾਡੀ ਸੁਸਾਇਟੀ ਦਾ ਧੰਨਵਾਦ ਕਰਦੀ ਹਾਂ, ਹਮੇਸ਼ਾ ਸਾਥ ਦਿੰਦੇ ਆ। ਤੇ ਮੈਂ ਤਾਂ ਇਹੀ ਕਹਾਂਗੀ ਕਿ ਤਕਾਜ਼ਾ ਹੈ ਵਕਤ ਕਾ ਤੂਫਾਨ ਸੇ ਜੂਝੋ, ਕਹਾਂ ਤੱਕ ਚਲੋਗੇ ਕਿਨਾਰੇ ਕਿਨਾਰੇ।
ਬਹੁਤ ਅੱਛਾ।
तकाजा है वक्त का तूफान से जूझो, कहाँ तक चलोगे किनारे किनारे। जिंदा रहना है तो हालातों से लड़ना होगा, जंग लाजम हो तो लश्कर नहीं देखे जाते। ਤਾਂ ਸਾਨੂੰ ਹਮੇਸ਼ਾ ਜਿੱਦਾਂ ਇਹ ਸੋਚ ਕੇ ਅਹ, ਇੱਕ ਮੈਂ ਕਿਸੇ ਲੇਖਕ ਦਾ, ਕਿਉਂਕਿ ਮੈਂ ਖੁਦ ਲੇਖਕ ਹੋ ਕਰਕੇ ਮੈਨੂੰ ਉਹੀ ਗੱਲਾਂ ਜ਼ਿਆਦਾ ਮੇਰੇ ਧਿਆਨ 'ਚ ਰਹਿੰਦੀਆਂ, ਕਿ ਕਿਸੇ ਲੇਖਕ ਦਾ ਮੈਂ ਲਿਖਿਆ ਪੜ੍ਹਿਆ ਸੀ ਕਿ ਮੈਂ ਉਹਨਾਂ ਲੋਕਾਂ ਦੀਆਂ ਵੀ ਕਬਰਾਂ ਦੇਖੀਆਂ ਜਿਹੜੇ ਹਮੇਸ਼ਾ ਜਿੱਥੇ ਬੋਲਣਾ ਸੀ ਸੱਚ ਬੋਲਣ ਤੋਂ ਡਰਦੇ
ਡਰਦੇ ਨੇ, ਇਹ ਡਰਦੇ ਸੀਗੇ ਕਿ ਕਿਤੇ ਮਾਰੇ ਨਾ ਜਾਈਏ।
ਮਾਰੇ ਮਾਰੇ ਨਾ ਜਾਈਏ। ਇਸ ਕਰਕੇ ਜੇ ਤੁਸੀਂ ਸੱਚ ਨਹੀਂ ਬੋਲਦੇ, ਤੁਸੀਂ ਚੁੱਪ ਰਹਿੰਦੇ, ਸੱਚ ਬੋਲਣਾ ਤੇ ਜੇ ਤੁਸੀਂ ਚੁੱਪ ਰਹਿੰਦੇ ਆ, ਕਿਸੇ ਸੱਚ ਦੇ ਨਾਲ ਵੀ ਨਹੀਂ ਖੜਦੇ, ਤਾਂ ਇਹਦਾ ਮਤਲਬ ਅਸਿੱਧੇ ਤੌਰ ਤੇ ਤੁਸੀਂ ਜਿਹੜਾ ਹੈਗਾ ਸਾਥ ਦੇ ਰਹੇ ਹੋ ਝੂਠ ਦਾ, ਜ਼ੁਲਮ ਦਾ। ਸੋ ਆਓ ਆਪਾਂ ਜਿਹੜੀ ਇਹ ਲੜਾਈ ਵਿੱਢੀ ਆ, ਇਹਨੂੰ ਆਪਾਂ, ਇਹ ਲੜਾਈ ਆਪਣੀ ਕੋਈ ਕਿਸੇ ਨਾਲ ਨਿੱਜੀ ਨਹੀਂ ਹੈਗੀ, ਇਹ ਸਾਡੀ ਆਪਣੇ ਅਹ, ਪੰਜਾਬ ਲਈ, ਪੰਜਾਬੀ ਲਈ, ਪੰਜਾਬੀਅਤ ਲਈ ਹੈਗੀ ਆ, ਇਨਸਾਨੀਅਤ ਦੀ ਲੜਾਈ ਹੈ। Thank you so much.
ਭੈਣ ਜੀ, ਇੱਕ ਗੱਲ ਹੈ, ਜਪਜੀ ਸਾਹਿਬ ਚ ਹਰ ਚੀਜ਼ ਹੁਕਮ ਚ ਹੈ।
ਜੀ।
ਸਾਰਾ ਜਪਜੀ ਸਾਹਿਬ ਹੁਕਮੀ ਲਿਖ ਦੁੱਖ ਸੁਖ ਪਾਇਓ।
ਜੀ।
ਈਵਨ ਗੀਤਾ ਚ ਵੀ ਜਿੱਥੇ ਕ੍ਰਿਸ਼ਨ ਜੀ ਕਹਿੰਦੇ ਨੇ ਅਰਜੁਨ ਨੂੰ ਕਰਮ ਦੀ ਗੱਲ ਕਰਦੇ ਨੇ ਕਿ ਤੁਹਾਡਾ ਜੋ ਨਿਸ਼ਚਿਤ ਹੈ ਹੋਣਾ, ਤੁਸੀਂ ਆਪਦਾ ਕਰਮ ਕਿਉਂ ਖਰਾਬ ਕਰਦੇ ਹੋ?
ਜੀ। ਕਰਨ
ਜਿੰਨਾ ਮਿਲਣਾ ਹੈ, ਜਿੰਨੀ ਲਿਖੀ ਹੈ। ਪਹਿਲੇ ਦਿਨਾਂ 'ਚ ਪਿੰਡਾਂ 'ਚ ਮੈਂ ਆਮ ਸੁਣਦਾ ਸੀ, ਬੰਦਾ ਕਹਿੰਦਾ ਸੀ ਫੇਰ ਕੀ ਹੋ ਗਿਆ ਯਾਰ, ਜਿੰਨੀ ਲਿਖੀ ਹੈ ਓਨੇ ਤਾਂ ਸਾਹ ਹੈਗੇ ਹੀ ਹੈ। ਹੁਣ ਅਸੀਂ ਇਹ ਮੰਨਣਾ ਛੱਡਤਾ, ਹੁਣ ਅਸੀਂ ਡਰਨ ਲੱਗ ਗਏ ਆ ਕਿ ਨਾ ਯਾਰ ਮੈਂ ਪੁੱਠਾ ਸਿੱਧਾ ਤਰੀਕਾ ਅਪਣਾ ਲਾ, ਪਰ ਰੱਬ ਤਾਂ ਮੈਨੂੰ ਭੁੱਖਾ ਹੀ ਮਾਰ ਦੂਗਾ। ਉਹ ਸਹੁਰਿਆ ਰੱਬ ਨੇ ਬਚਾਉਣਾ ਹੈ।
ਬਿਲਕੁਲ।
ਅੱਜ ਇਹਨੂੰ ਬਹਾਇਆ ਹੁਣ ਕੁਰਸੀ ਤੇ, ਇਹ ਵੀ ਰੱਬ ਨੇ ਬਹਾਇਆ। ਇਹ ਦੋਨੇ ਜਣੇ ਆਂਦੇ ਅਸੀਂ ਬਹੁਤ ਗਰੀਬ ਆ, ਤੇ ਪਤਾ ਨਹੀਂ ਦੋਨਾਂ ਗਰੀਬਾਂ ਨੂੰ ਕੀ ਹੋ ਗਿਆ, ਇੰਨੇ ਅਮੀਰ ਬਣਨ ਲੱਗ ਗਏ ਨੇ। ਲੂੰਬਾ ਜੀ, ਤੁਸੀਂ ਕਹੋ ਦੋ ਸ਼ਬਦ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਭਾਈ ਅਮਿਤੋਜ ਮਾਨ ਜੀ ਤੇ ਲੱਖਾ ਜੀ ਅੱਜ ਇੱਥੇ ਮੋਗੇ ਪਹੁੰਚੇ ਆ ਸਾਡਾ ਹੌਸਲਾ ਵਧਾਉਣ ਵਾਸਤੇ। ਸਿਰਫ ਇੱਕ ਘੰਟੇ ਦੇ ਨੋਟਿਸ ਤੇ ਮੈਂ ਆਪਾਂ ਇਕੱਠੇ ਹੋਏ ਆ ਤੇ ਸਾਰਿਆਂ ਦਾ ਧੰਨਵਾਦ ਹੈ, ਇਹਨਾਂ ਦਾ ਉਚੇਚਾ ਧੰਨਵਾਦ ਹੈ ਕਿ ਇਹ ਸਾਡੇ ਕੋਲ ਇੰਨੀ ਦੂਰੋਂ ਆਏ ਆ ਸਾਡੀ ਹੌਸਲਾ ਅਫਜ਼ਾਈ ਕਰਨ ਵਾਸਤੇ। ਦੂਸਰੀ ਗੱਲ, ਗੱਲਾਂ ਕਾਫੀ ਹੋ ਚੁੱਕੀਆਂ, ਮੈਂ ਉਹਨਾਂ ਦੀ ਡਿਟੇਲ 'ਚ ਨਹੀਂ ਜਾਊਂਗਾ। ਇੱਕੋ ਇੱਕ ਗੱਲ ਕਰਨੀ ਹੈ ਮੋਗਾ ਸ਼ਹਿਰ ਦੇ ਇੰਟੈਲੈਕਚੁਅਲ ਬੁੱਧੀਜੀਵੀ ਵਰਗ ਨੂੰ ਕਿ ਇਹ ਕੋਈ ਸਾਡੀ ਨਿੱਜੀ ਲੜਾਈ ਨਹੀਂ ਹੈਗੀ। ਮੇਰੇ ਤੇ ਜੋ ਪਰਚੇ ਦਰਜ ਹੈ ਜਾਂ ਹੋਰ ਹੈ, ਉਹ ਅਸੀਂ ਆਪਦੀਆਂ ਲੜਾਈਆਂ ਲੜ ਰਹੇ ਹਾਂ, ਉਹਦਾ ਸਿਵਲ ਸੁਸਾਇਟੀ ਨਾਲ ਕੋਈ ਲੈਣ ਦੇਣ ਨਹੀਂ ਹੈਗਾ। ਬਟ ਅਸੀਂ ਆਏ ਆ ਇੱਕ ਫਰੰਟ ਦੇ ਉੱਤੇ, ਇੱਕ ਪਲੇਟਫਾਰਮ ਦੇ ਉੱਤੇ ਉਹਨਾਂ ਲੋਕਾਂ ਦੀ ਲੜਾਈ ਲੜਨ ਵਾਸਤੇ ਜਿਹੜੇ ਸਾਡੇ ਵਾਂਗੂ ਨਹੀਂ ਲੜ ਸਕਣਗੇ। ਅਸੀਂ ਲੜ ਲਿਆ ਕਿਉਂਕਿ ਸਾਡੇ ਨਾਲ ਤੁਹਾਡਾ ਸਾਥ ਸੀ, ਪਰ ਹਰ ਇੱਕ ਕਿਸੇ ਦੇ ਹਰ ਇੱਕ ਹਰ ਇੱਕ ਨੂੰ ਸਾਥ ਨਹੀਂ ਮਿਲਦਾ। ਉਹ ਸਾਥ ਦੇਣ ਵਾਸਤੇ ਅਸੀਂ ਇੱਕ ਪਲੇਟਫਾਰਮ ਤੇ ਆਏ ਹਾਂ। ਜਿਵੇਂ ਮੇਰੇ ਕੇਸ ਦੇ ਵਿੱਚ ਲੋਕਾਂ ਨੇ ਮੇਰਾ ਸਾਥ ਦਿੱਤਾ ਹੈ, ਮੈਂ ਇਹ ਚਾਹੁੰਦਾ ਕਿ ਲੋਕਾਂ ਦੇ ਕੇਸਾਂ ਦੇ ਵਿੱਚ ਅਸੀਂ ਸਾਰੇ ਰਲ ਕੇ ਉਹਨਾਂ ਦਾ ਸਾਥ ਦਈਏ। ਅੱਜ ਜਿਹੜੀ ਸਭ ਤੋਂ ਵੱਡੀ ਸਮੱਸਿਆ ਕੀ ਬਣੀ ਹੋਈ ਹੈ ਕਿ ਜਿਸ ਤਰ੍ਹਾਂ ਪਹਿਲਾਂ ਗੱਲ ਹੋਈ ਹੈ ਕਿ ਜ਼ਿਆਦਾਤਰ ਲੋਕ ਆ ਜਿਹੜੇ ਉਹ ਹੈਂਡ ਟੂ ਮਾਊਥ ਹੋ ਚੁੱਕੇ ਆ। ਮੋਰ ਦੇਨ ਅੱਸੀ ਪਰਸੈਂਟ ਲੋਕਾਂ ਦੀ ਇਨਕਮ ਹੈ ਜਿਹੜੀ ਉਹ ਲੈਸ ਦੈਨ ਪੰਦਰਾਂ ਹਜ਼ਾਰ ਹੈ। ਪੰਦਰਾਂ ਹਜ਼ਾਰ ਤੋਂ ਘੱਟ ਇਨਕਮ ਦੇ ਉੱਤੇ ਅੱਸੀ ਪਰਸੈਂਟ ਤੋਂ ਵੱਧ ਵੱਧ ਹੈ ਜਿਹੜੀ ਉਹ ਜੀਵਨ ਬਸਰ ਕਰ ਰਹੀ ਹੈ। ਪੰਦਰਾਂ ਹਜ਼ਾਰ ਦੇ ਵਿੱਚ ਉਹ ਕੀ ਕਰਨਗੇ? ਜਿਹੜਾ ਬੰਦਾ ਜਿਹੜਾ ਜਿਹਨੂੰ ਫਿਕਰ ਹੈ ਸਵੇਰ ਦੀ ਰੋਟੀ ਖਾਣ ਤੋਂ ਬਾਅਦ ਵੀ ਸ਼ਾਮ ਦੀ ਪੱਕਣੀ ਹੈ ਕਿ ਨਹੀਂ ਪੱਕਣੀ, ਉਹ ਕਿੱਥੇ ਧਰਨਿਆਂ ਤੇ ਜਾ ਕੇ ਬਹਿ ਜੂ ਜਾਂ ਕਿੱਥੇ ਨਿੱਤ ਅਦਾਲਤਾਂ ਕਚਹਿਰੀਆਂ ਦੇ ਵਿੱਚ ਜਾਂ ਥਾਣਿਆਂ ਦੇ ਵਿੱਚ ਧੱਕੇ ਖਾਊਗਾ? ਉਹ ਸਮਝੌਤਾ ਕਰੂਗਾ, ਉਹ ਇਨਸਾਫ ਨਹੀਂ ਲਊਗਾ, ਉਹ ਸਮਝੌਤਾ ਕਰੂਗਾ। ਅਸੀਂ ਇਹ ਸਮਝੌਤੇ ਇਹ ਸਾਡੇ ਸਮਾਜ ਦੇ ਵਿੱਚ ਹੁੰਦੇ ਆਏ ਆ। ਉਹਨਾਂ ਸਮਝੌਤਿਆਂ ਦੀ ਵਜ੍ਹਾ ਕਰਕੇ ਅੱਜ ਉਹਨਾਂ ਲੋਕਾਂ ਦੇ ਹੌਸਲੇ ਇੰਨੇ ਜ਼ਿਆਦਾ ਵਧੇ ਹੋਏ ਆ ਜਿਹੜੇ ਜਾਣੀ ਦੀ ਲੋਕਾਂ ਦੇ ਨਾਲ ਧੱਕਾ ਕਰਦੇ, ਉਹਨਾਂ ਨੂੰ ਪਤਾ ਵੀ ਚਾਰ ਬੰਦੇ ਇਕੱਠੇ ਕਰਕੇ ਕੋਈ ਨਹੀਂ, ਸਮਝੌਤਾ ਤਾਂ ਬਾਅਦ ਚ ਹੋ ਹੀ ਜਾਣਾ। ਕਤਲਾਂ ਦੇ ਵੀ ਸਮਝੌਤੇ ਹੋਈ ਜਾਂਦੇ ਆ। ਸੋ ਇਹ ਹੌਸਲੇ ਉਦੋਂ ਹੀ ਵੱਧਦੇ ਆ ਜਦੋਂ ਸਾਡੇ ਸਮਾਜ ਦੇ ਮੋਹਤਬਰ ਲੋਕ ਇਹ ਸਮਝੌਤਾਵਾਦੀ ਰਾਜਨੀਤੀ ਕਰਦੇ ਆ।
ਆ ਬਾਈ ਜੀ ਨੇ ਬਹੁਤ ਵਧੀਆ ਗੱਲ ਕਹੀ ਸੀ। ਤੁਸੀਂ ਗੱਲ ਕੀਤੀ ਸੀ ਨਹੀਂ ਜਿਹੜੀ ਕਹੀ ਸੀ ਕਿ ਜੇ ਅਸੀਂ ਇਕੱਲੇ, ਤੁਸੀਂ ਕੀਤੀ ਸੀ ਨਾ, ਜੇ ਇਕੱਲੇ ਚਲੇ ਜਾਈਏ। ਇਹਨਾਂ ਨੇ ਬੜੀ ਸੋਹਣੀ ਗੱਲ ਕੀਤੀ ਹੈ, ਜੇ ਅਸੀਂ ਇਕੱਲੇ ਚਲੇ ਜਾਂਦੇ ਆ ਨਾ ਤਾਂ ਸਾਡੀ ਕੋਈ ਗੱਲ ਨਹੀਂ ਸੁਣਦਾ ਡੀਸੀ, ਤੇ ਜਦੋਂ ਅਸੀਂ ਵੀਹ ਤੀਹ ਜਣੇ ਜਾਂਦੇ ਆ ਉਦੋਂ ਗੱਲ ਸੁਣ ਲੈਂਦਾ। ਸੋ ਇਹ ਵੀਹ ਤੀਹ ਨਹੀਂ, ਚਾਲੀ ਪੰਜਾਹ ਜਣੇ ਹੋ ਕੇ ਗਿਣਤੀ ਨਿੱਤ ਵੱਧ ਰਹੀ ਹੈ। ਇਹ ਉਹ ਕਹਿਣਗੇ ਕਿ ਮੋਗੇ ਦੀ ਲੋੜ ਆ ਹੈ, ਮੋਗਾ ਐ ਬੈਟਰ ਹੋ ਸਕਦਾ ਹੈ, ਕੋਈ ਧੱਕਾ ਨਹੀਂ ਹੋਊ।
ਬਿਲਕੁਲ ਬਿਲਕੁਲ।
ਜਦੋਂ ਦਾ ਲੂੰਬਾ ਜੀ ਵਾਲਾ ਕੇਸ ਹੋਇਆ, ਉਦੋਂ ਬਾਅਦ ਮੈਨੂੰ ਨਹੀਂ ਲੱਗਦਾ ਤੁਹਾਡੇ ਚੋਂ ਕਿਸੇ ਵੱਲ ਝਾਕਣ ਦੀ ਜ਼ਰੂਰਤ ਹੋਈ ਹੋਊਗੀ।
ਨਹੀਂ ਨਹੀਂ, ਬਿਲਕੁਲ ਨਹੀਂ ਜ਼ਰੂਰਤ ਹੋ ਰਹੀ ਜੀ, ਬਿਲਕੁਲ।
ਸੋ ਕਿਸੇ ਏਸੀ ਵਾਲੀ ਬੀਬੀ ਵਾਲ ਤੇ ਫਲਾਣੇ ਵਾਲ ਝਾਕਣ ਦੀ ਲੋੜ ਨਹੀਂ। ਆਪਦੀ ਰੱਖਿਆ ਆਪ ਕਰਨੀ ਪੈਂਦੀ ਹੈ, ਖੁਦ ਉੱਠਣਾ ਪੈਂਦਾ, ਉੱਤੋਂ ਨਹੀਂ ਆਉਣਾ ਕਿਸੇ ਨੇ। ਇਹ ਮੁੱਖ ਮੰਤਰੀ ਵੀ ਉੱਤੋਂ ਨਹੀਂ ਡਿੱਗਦੇ, ਆਪਣੇ ਚੋਂ ਜਾਂਦੇ। ਸੋ ਆਪਣੇ ਆਪ ਨੂੰ ਸਿੱਖਿਆਦਾਇਕ ਕਰੋ, ਜਿਵੇਂ ਮੋਗੇ ਵਾਲਿਆਂ ਨੇ ਸ਼ੁਰੂ ਕਰ ਲਿਆ ਹੈ। ਕੱਲ ਨੂੰ ਮੋਗੇ 'ਚ ਕੋਈ ਬਣੂ, ਇਹਨਾਂ ਤੋਂ ਪੁੱਛ ਕੇ ਬਣੂ। ਐਂ ਹੀ ਪੰਜਾਬ ਦੇ ਵਿੱਚ ਆਪਾਂ ਕਰਨਾ। ਸੋ ਮੈਂ ਬਖਸ਼ਿਓ ਜੇ ਕੋਈ ਗਲਤੀ ਹੋ ਗਈ ਹੋਵੇ ਤਾਂ। ਮੈਨੂੰ ਲੱਗਦਾ ਹੁਣ ਆਗਿਆ ਲਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ।